ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਬਿਆਨ ਦਿੱਤਾ ਗਿਆ ਵਾ ਕਿ ਇਹ ਅਖੌਤੀ ਆਗੂ ਜਿਹੜੇ ਆ, ਜਿਹੜੇ ਮੋਰਚਿਆਂ ਤੇ ਬੈਠੇ ਹੋਏ ਆ, ਇਹ ਮਸਲੇ ਨੂੰ ਵਿਗਾੜ ਰਹੇ। ਤੇ ਨਾਲ ਹੀ ਸੁਨੀਲ ਜਾਖੜ ਇਹ ਕਹਿ ਰਿਹਾ ਕਿ ਜਿਹੜੀ ਕੇਂਦਰ ਸਰਕਾਰ ਹੈ, ਉਹਦੇ ਵੱਲੋਂ ਗਲਤੀ ਹੋਈ ਆ, ਉਹ ਗੱਲ ਨਹੀਂ ਕਰ ਰਹੀ ਕਿਸਾਨਾਂ ਨੂੰ, ਉਹਨੇ ਵੀ ਗਲਤੀਆਂ ਕੀਤੀਆਂ ਹੋਈਆਂ। ਮਤਲਬ ਦੋਨੇ ਪਾਸੇ ਦਾ ਬਿਆਨ ਰਲਿਆ ਮਿਲਿਆ ਦੇ ਰਿਹਾ, ਪਤਲੀ ਗਲੀ ਚੋਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ। ਅਸੀਂ ਸੁਨੀਲ ਜਾਖੜ ਨੂੰ ਕਹਿਣਾ ਚਾਹੁੰਦੇ ਹਾਂ ਵੀ ਕਿਸਾਨਾਂ ਦੀਆਂ ਜਿਹੜੇ ਮੰਗਾਂ ਵਾ, ਜਾਂ ਤੇ ਇਹ ਬਿਆਨ ਦਿਓ ਕਿ ਕਿਸਾਨ ਦੀਆਂ ਮੰਗਾਂ ਜਾਇਜ਼ ਨਹੀਂ ਗੀਆਂ, ਸਰਕਾਰ ਨੇ ਮੰਨੀਆਂ ਹੋਈਆਂ ਨਹੀਂ ਗੀਆਂ। ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਆ, ਉਹ ਸਰਕਾਰ ਕੋਲ ਨਹੀਂ ਪਈ ਹੋਈ। ਜਾਂ ਜਿਹੜੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਆ, ਉਹਦੀ ਰਿਪੋਰਟ ਮੋਦੀ ਸਾਹਿਬ ਦੀ ਆਪਣੀ 2011 ਦੀ ਨਹੀਂ ਪਈ ਹੋਈ। ਜਾਂ ਪ੍ਰਧਾਨ ਮੰਤਰੀ ਮੋਦੀ ਨੇ ਲਿਖਤੀ ਤੌਰ ਤੇ ਇਹ ਨਹੀਂ ਮੰਨਿਆ ਹੋਇਆ ਕਿ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਬਾਰੇ ਅਸੀਂ ਕਮੇਟੀ ਬਣਾ ਕੇ ਇਹਨੂੰ ਲਾਗੂ ਕਰਾਂਗੇ। ਜਾਂ ਤੇ ਇਹਦੇ ਬਾਰੇ ਕੋਈ ਗੱਲ ਕਰੋ। ਤੇ ਜੇ ਇਹ ਸਾਰਾ ਕੁਝ ਜੋ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਕਹਿ ਰਹੀਆਂ, ਦੋਨੋਂ ਫੋਰਮ ਕਹਿ ਰਹੇ ਆ, ਜੇ ਉਹ ਸੱਚ ਹੈ, ਤੇ ਫਿਰ ਭਾਈ, ਫਿਰ ਜਾਖੜ ਸਾਹਿਬ ਇੱਕ ਬੰਨੇ ਲੱਗੋ। ਜਾਂ ਤੇ ਕਹੋ ਵੀ ਕਿਸਾਨਾਂ ਦੀਆਂ ਮੰਗਾਂ ਗਲਤ ਹੈ, ਕਿਸਾਨ ਐਵੇਂ ਬੈਠੇ ਹੋਏ ਆ, ਤੇ ਜਾਂ ਫਿਰ ਜਿਹੜੀ ਦੂਜਾ ਤੁਸੀਂ ਬਿਆਨ ਦੇ ਰਹੇ ਜੋ ਵੀ ਸਰਕਾਰ ਦੀ ਗਲਤੀ ਹੈ ਤੇ ਸਰਕਾਰ ਗੱਲ ਨਹੀਂ ਕਰ ਰਹੀ, ਸਰਕਾਰ ਨੂੰ ਮੰਗਾਂ ਹੱਲ ਕਰਨੀਆਂ ਚਾਹੀਦੀਆਂ ਕੇਂਦਰ ਸਰਕਾਰ ਨੂੰ, ਜਾਂ ਫਿਰ ਉਹ ਉਹਦੇ ਬੰਨੇ ਲੱਗੋ, ਜਾਂ ਤੇ ਆਪਣੀ ਸਰਕਾਰ ਨੂੰ ਕੰਡੈਮ ਕਰੋ ਤੇ ਜਾਂ ਫਿਰ ਕਿਸਾਨਾਂ ਦੇ ਹੱਕ 'ਚ ਬੋਲੋ। ਮਤਲਬ ਦੋਨੋਂ ਗੱਲਾਂ ਰਲਾ ਕੇ ਤੁਸੀਂ ਕਰ ਰਹੇ ਜੋ। ਦੋਨੋਂ ਦੋਨਾਂ ਬੇੜੀਆਂ ਦੇ ਜਿਹੜਾ ਮਲਾਹ ਹੁੰਦਾ ਵਾ, ਉਹ ਕਦੀ ਕਿਸੇ ਤਣ ਪੱਤਣ ਨਹੀਂ ਲੱਗਦਾ ਹੁੰਦਾ। ਇਸ ਕਰਕੇ ਦੋਨੋਂ ਬੰਨੇ ਰੱਖਣ ਦੀ ਲੋੜ ਨਹੀਂ ਹੈਗੀ। ਆਪਣੇ ਬਿਆਨ ਨੂੰ ਸਹੀ ਕਰੋ। ਜੇ ਕਿਸਾਨ ਮੰਗਾਂ ਸਹੀ ਆ ਤੇ ਫਿਰ ਕਿਸਾਨਾਂ ਦੇ ਹੱਕ 'ਚ ਖਲੋ, ਤੇ ਜਾਂ ਫਿਰ ਜੇ ਨਹੀਂ ਕਿਸਾਨਾਂ ਦੀਆਂ ਮੰਗਾਂ ਸਹੀ ਹੈਗੀਆਂ ਤੇ ਕਿਸਾਨਾਂ ਦੇ ਉਲਟ ਖਲੋ ਜਾਓ। ਦੂਸਰੀ ਗੱਲ, ਜਿਹੜਾ ਤੁਸੀਂ ਲਗਾਤਾਰ ਆ 23 ਤਰੀਕ ਨੂੰ ਹਮਲਾ ਕਰਾਇਆ ਉੱਥੇ, 23 ਜੂਨ ਨੂੰ, ਇਹ ਭਾਈ ਕਿਹਦੇ ਵੱਲੋਂ ਕਰਾਇਆ ਜਾ ਰਿਹਾ? ਤੁਹਾਡੇ ਵੱਲੋਂ ਕਰਾਇਆ ਜਾ ਰਿਹਾ। ਸਰਕਾਰ ਜਿਹੜੀ ਤੁਹਾਡੀ ਹਰਿਆਣੇ ਦੀ ਆ, ਕੇਂਦਰ ਸਰਕਾਰ ਦੀ ਸ਼ਹਿ ਤੇ ਉਹਨੇ ਸੜਕਾਂ ਰੋਕੀਆਂ ਹੋਈਆਂ। ਤੁਸੀਂ ਸੜਕ ਕਿਉਂ ਨਹੀਂ ਖੁਲ੍ਹਾਉਂਦੇ ਵੀ? ਉਹਦੇ ਬਾਰੇ ਬਿਆਨ ਦੇ ਜਾਖੜ ਸਾਹਿਬ, ਉਹਦੇ ਬਾਰੇ ਬਿਆਨ ਦੇ। ਹਰਿਆਣਾ ਜਿਹੜੀ ਸਰਕਾਰ ਆ, ਉਹ ਸੜਕਾਂ ਖੋਲ੍ਹੇ, ਉਹ ਕੰਧਾਂ ਢਾਵੇ ਤੇ ਲੋਕਾਂ ਨੂੰ ਰਸਤਾ ਜਿਹੜਾ ਦਿੱਲੀ ਜਾਣ ਦਾ ਦਵੇ। ਆਹ ਬਿਆਨ ਤੁਹਾਨੂੰ ਦੇਣਾ ਚਾਹੀਦਾ। ਜੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਵਾ, ਉਹ ਹਰਿਆਣਾ ਸਰਕਾਰ ਨੇ ਕੀਤਾ ਹੋਇਆ ਵਾ। ਤੁਹਾਡੀਆਂ ਜਿਹੜੀਆਂ ਸੁਰੱਖਿਆ ਫੋਰਸਾਂ ਵਾ ਕੇਂਦਰ ਸਰਕਾਰ ਦੀਆਂ, ਉਹਨਾਂ ਨੇ ਕੀਤਾ ਹੋਇਆ ਵਾ। ਤੇ ਉਲਟਾ ਤੁਸੀਂ ਮੜ੍ਹ ਕਿਸਾਨਾਂ ਦੇ ਸਿਰ ਰਹੇ। ਅਸੀਂ ਤੇ ਕਹਿ ਰਹੇ ਹਾਂ ਕਿ ਉਹ ਰਸਤਾ ਖੋਲ੍ਹੋ, ਅਸੀਂ ਆਪਣਾ ਦਿੱਲੀ ਵੱਲ ਕੂਚ ਕਰੀਏ, ਅਸੀਂ ਆਪਣਾ ਦਿੱਲੀ ਜਾ ਕੇ ਪ੍ਰਦਰਸ਼ਨ ਕਰੀਏ। ਅਸੀਂ ਤਾਂ ਜਾ ਹੀ ਦਿੱਲੀ ਰਹੇ ਸਾਂ। 13 ਫਰਵਰੀ ਨੂੰ ਤੁਸੀਂ 7 ਦਿਨ ਪਹਿਲਾਂ, 13 ਫਰਵਰੀ ਤੋਂ ਵੀ 7 ਦਿਨ ਪਹਿਲਾਂ, ਇੱਕ ਹਫ਼ਤਾ ਪਹਿਲਾਂ ਕੰਧਾਂ ਕੱਢ ਕੇ ਤੇ ਉੱਥੇ ਜਿਹੜਾ ਵਾ ਕਿਸਾਨਾਂ ਨੂੰ ਉੱਥੇ ਜਿਹੜਾ ਵਾ ਉੱਥੇ ਜ਼ੁਲਮ ਜ਼ਬਰ ਕਰਕੇ, ਕਿਸਾਨ ਸ਼ਹੀਦ ਕਰਕੇ, ਉਹਨਾਂ ਦੇ ਲੱਤਾਂ ਬਾਹਾਂ ਤੋੜ ਕੇ, ਉਹਨਾਂ ਤੇ ਗੈਸ ਚਲਾ ਕੇ, ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਉੱਥੇ ਬਹਾਇਆ ਹੋਇਆ ਵਾ। ਤੇ ਫਿਰ ਦੱਸੋ ਵੀ ਜਿਹੜਾ ਰਸਤਾ ਕਿਹਨੇ ਰੋਕਿਆ, ਉਹਦੇ ਬਾਰੇ ਆਪਣਾ ਜਿਹੜਾ ਆਪਣੀ ਸਥਿਤੀ ਸਪਸ਼ਟ ਕਰੋ। ਦੂਜੀ ਇਹ ਸਥਿਤੀ ਸਪਸ਼ਟ ਕਰੋ ਵੀ ਸਰਕਾਰ ਜਿਹੜੀ ਆ, ਉਹ ਜੇ ਗਲਤ ਆ ਤੇ ਫਿਰ ਉਹਨੂੰ ਗਲਤ ਕਹੋ, ਉਹ ਕਿਸਾਨਾਂ ਦੀਆਂ ਮੰਗਾਂ ਮੰਨੇ, ਤੇ ਜਾਂ ਫਿਰ ਇੱਕ ਬੰਨੇ ਲੱਗੋ। ਦੋਨੋਂ ਬੰਨੋਂ ਦੇ ਬਿਆਨ ਦੇਣ ਦੀ ਜਿਹੜੀ ਆ ਸਾਨੂੰ ਲੱਗਦੀ ਆ ਵੀ ਇਹ ਕਿਸੇ ਪਾਸੇ ਗੱਲ ਲੱਗਦੀ ਨਹੀਂ ਹੁੰਦੀ। ਤੇ ਇਹਦੇ ਨਾਲ ਜਿਹੜਾ ਤਸ਼ੱਦਦ ਢਾਇਆ ਜਾ ਰਿਹਾ ਤਿੰਨ ਨੌਜਵਾਨਾਂ ਦੇ ਉੱਤੇ, ਜਿਹੜੇ ਤਿੰਨ ਨੌਜਵਾਨ ਨਵਦੀਪ ਵਾਟਰ ਕੈਨਨ ਵਾਲਾ ਫੜ ਕੇ ਅੰਦਰ ਦਿੱਤਾ ਹੋਇਆ ਵਾ, ਨਾਲ ਦੋ ਨੌਜਵਾਨ ਹੋਰ ਆ। ਅੱਜ 2 ਮਹੀਨੇ, 2.5 ਮਹੀਨੇ ਹੋ ਗਏ ਉਹਨਾਂ ਨੂੰ ਅੰਦਰ ਦਿੱਤਿਆਂ ਨੂੰ। 307 ਦਾ ਝੂਠਾ ਪਰਚਾ ਕੀਤਾ ਹੋਇਆ, 10-12 ਪਰਚੇ ਹੋਰ ਕੀਤੇ ਹੋਏ ਆ। ਦੱਸੋ ਉਹਨਾਂ ਦਾ ਕਸੂਰ ਕੀ ਹੈ? ਉਹ ਕਿਹੜੇ ਅਪਰਾਧੀ ਹੈ? ਕਿਹੜੀ ਉਹਨਾਂ ਨੇ ਐਡੀ ਵੱਡੀ ਜਿਹੜੀ ਆ ਕੋਈ ਜਿਹੜਾ ਗੁਨਾਹ ਕੀਤਾ ਹੋਇਆ ਵਾ? ਉਹ ਕਿਸਾਨ ਅੰਦੋਲਨ ਦੇ ਵਿੱਚ ਸੀ, ਕਿਸਾਨ ਅੰਦੋਲਨ ਲੜ ਰਹੇ ਸੀ। ਕਿਹੜਾ ਸਬੂਤ ਹੈ ਤੁਹਾਡੇ ਕੋਲ ਵੀ ਉਹਨੇ ਕਿਸੇ ਨੂੰ ਸੱਟ ਮਾਰੀ ਹੈ ਜਾਂ ਕੀ ਕੀਤਾ? ਕੋਈ ਹੈਗਾ ਸਬੂਤ? ਤੇ ਉਹਨੂੰ ਤੁਸੀਂ ਜੇਲ੍ਹ ਦੇ ਅੰਦਰ ਡੱਕ ਕੇ ਉਹਦੇ ਤੇ ਅਣਮਨੁੱਖੀ ਤਸ਼ੱਦਦ ਢਾਇਆ ਜਾ ਰਿਹਾ। ਉਸ ਤੇ ਇੰਨਾ ਜ਼ਿਆਦਾ ਜ਼ੁਲਮ ਪੁਲਿਸ ਨੇ ਕੀਤਾ ਹੋਇਆ ਵਾ ਕਿ ਇਸ ਤਰੀਕੇ ਦੇ ਨਾਲ ਤੁਸੀਂ ਉਹ ਦਬਾ ਲੋਗੇ ਲੋਕਾਂ ਨੂੰ? ਇਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਹੌਸਲੇ ਡੇਗ ਲੋਗੇ? ਜਾਂ ਤੁਸੀਂ ਉਹਨਾਂ ਨੌਜਵਾਨਾਂ ਦੇ ਜਿਹੜੇ ਫੜੇ ਹੋਏ ਅੰਦਰ, ਉਹਨਾਂ ਦੇ ਹੌਸਲੇ ਡੇਗ ਲੋਗੇ? ਭਾਈ, ਇਹ ਗੁਰੂਆਂ ਦਾ ਵਿਰਸੇ ਵਾਲਾ, ਗੁਰੂਆਂ ਦਾ ਵਿਰਸਾ ਵਾ ਸਾਡੇ ਮਗਰ। ਸਾਡਾ ਇਤਿਹਾਸ, ਪੰਜਾਬ ਦਾ ਇਤਿਹਾਸ, ਹਰਿਆਣੇ ਦਾ ਇਤਿਹਾਸ ਵੇਖੋ। ਜਬ ਬਾਣ ਲੱਗੇ ਤਬੇ ਰੋਸ ਜਾਗੇ। ਜਿਉਂ ਜਿਉਂ, ਜਿਉਂ ਜਿਉਂ, ਜਿਉਂ ਜਿਉਂ ਜ਼ੁਲਮ ਜ਼ਬਰ ਹੁੰਦਾ ਵਾ, ਜਿੰਨਾ ਜ਼ਿਆਦਾ ਤਿੱਖਾ ਹੁੰਦਾ ਵਾ, ਓਨਾ ਹੀ ਜ਼ਿਆਦਾ ਜਿਹੜੀ ਲਹਿਰ ਆ, ਉਹ ਫੈਲਦੀ ਆ। ਅੰਦੋਲਨ ਦੇ ਖਿਲਾਫ ਲੋਕ ਖੜ੍ਹੇ ਹੁੰਦੇ ਆ, ਇਹ ਹੁੰਦੇ ਰਹੇ ਆ। ਜਿਸ ਤਰ੍ਹਾਂ ਮੀਰ ਮੰਨੂ ਦੇ ਵੇਲੇ ਕਿਹਾ ਜਾਂਦਾ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਭਾਈ, ਇਹ ਸਾਡਾ ਇਤਿਹਾਸ ਹੈ। ਤੁਸੀਂ ਜਿੰਨਾ ਜ਼ੁਲਮ ਕਰੋਗੇ, ਜਿੰਨਾ ਜ਼ਬਰ ਕਰੋਗੇ, ਜੋ ਵੀ ਤੁਸੀਂ ਕਰਨਾ ਹੈ, ਸਾਜ਼ਿਸ਼ਾਂ ਜਿਹੜੀਆਂ ਕੋਝੀਆਂ ਕਰ ਰਹੇ ਜੋ, ਉਹ ਕਰਕੇ ਦੇਖ ਲਓ, ਸਾਰਾ ਕੁਝ ਕਰਕੇ ਦੇਖ ਲਓ, ਪਰ ਇਹ ਜਿਹੜੀ ਅੰਦੋਲਨ ਆ ਹੋਰ ਤੇਜ਼ ਹੋਊਗਾ, ਹੋਰ ਵੱਡਾ ਹੋਊਗਾ। ਤੁਸੀਂ ਲੋਕਾਂ ਦੇ ਹੌਸਲੇ ਨਹੀਂ ਡੇਗ ਸਕੋਗੇ ਤੇ ਤੁਹਾਨੂੰ ਮੂੰਹ ਦੀ ਖਾਣੀ ਪਊਗੀ। ਅਸੀਂ ਮੰਗਾਂ ਮਨਾਉਣ ਤੋਂ ਬਗੈਰ ਉੱਠਣ ਵਾਲੇ ਨਹੀਂ। ਲੰਮਾ ਮੋਰਚਾ ਚਲਾਵਾਂਗੇ। ਦਿੱਲੀ ਵਾਲਾ ਬਾਰਡਰ, ਉਹ ਜਿਹੜਾ ਹਰਿਆਣੇ ਵਾਲਾ ਬਾਰਡਰ ਆ, ਖੋਲ੍ਹੋ, ਅਸੀਂ ਦਿੱਲੀ ਜਾਈਏ। ਜੇ ਨਹੀਂ ਤਾਂ ਅਸੀਂ ਬੈਠੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।